ਉੱਨੀ ਸੌ ਚੁਰਾਸੀ ਵਿੱਚ ਹੋਈ ਕਤਲੋਗਾਰਤ ਨਾਲ ਸਮੁੱਚੀ ਮਨੁੱਖਤਾ ਇੱਕ ਵਾਰ ਕੰਬ ਗਈ ਸੀ। ਤੀਹ ਸਾਲ ਬਾਅਦ ਵੀ ਪੀੜਤਾਂ ਦਾ ਦਰਦ ਮਹਿਸੂਸ ਕਰਨ ਨਾਲ ਹੀ ਰੂਹ ਕੰਬ ਜਾਂਦੀ ਹੈ ਕਿ ਆਖਿਰ ਕੀ ਬੀਤੀ ਹੋਵੇਗੀ ਉਹਨਾਂ ਮਜਬੂਰ ਲੋਕਾਂ ਤੇ ਜਿਨ੍ਹਾਂ ਨੂੰ ਬੇਦਰਦੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸਾਲ ਉੱਨੀ ਸੌ ਚੁਰਾਸੀ ਵਿੱਚ ਹੀ ਦੇਸ਼ 'ਚ ਇੱਕ ਹੋਰ ਦੁਖਦਾਇਕ ਘਟਨਾ ਵਾਪਰੀ, ਭੋਪਾਲ ਗੈਸ ਕਾਂਡ। ਹਜ਼ਾਰਾਂ ਲੋਕ ਇਸ ਘਟਨਾ ਵਿੱਚ ਵੀ ਮਾਰੇ ਗਏ। ਕੁਝ ਮਹੀਨੇ ਬਾਅਦ ਹੀ ਜਨਵਰੀ ਉੱਨੀ ਸੌ ਪਚਾਸੀ ਵਿੱਚ ਸੰਸਦ ਨੇ ਪੀੜਤਾਂ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ।
ਭੋਪਾਲ ਗੈਸ ਦੀ ਗੱਲਬਾਤ ਆਈ, ਭੋਪਾਲ ਗੈਸ ਦੀ ਟ੍ਰੈਜਡੀ ਆਪਣੇ ਆਪ 'ਚ ਬਹੁਤ ਵੱਡੀ ਟ੍ਰੈਜਡੀ ਸੀ। ਪਹਿਲੀ ਟ੍ਰੈਜਡੀ ਹੈ ਜਿਹਦੇ ਵਿੱਚ ਉੱਥੇ ਵੀ ਚਾਰ ਪੰਜ ਹਜ਼ਾਰ ਬੰਦੇ ਦਾ ਨੁਕਸਾਨ ਹੋਇਆ ਸੀ ਤੇ ਇੱਥੋਂ ਤੱਕ ਤੀਹ ਪੈਂਤੀ ਹਜ਼ਾਰ ਬੰਦਾ ਉੱਥੇ ਵੀ ਇੰਜਰ ਹੋ ਗਿਆ ਸੀ ਜਿਹੜਾ ਹਸਪੀਟਲਾਈਜ਼ ਹੋਇਆ। ਪਹਿਲੀ ਗੱਲ ਉਹ ਵੀ ਬਹੁਤ ਵੱਡੀ ਟ੍ਰੈਜਡੀ ਸੀ। ਉਹਦੇ ਸੰਬੰਧ ਵਿੱਚ ਠੀਕ ਹੈ ਪਾਇਆ ਗਿਆ ਰੈਜੋਲੂਸ਼ਨ ਪਾਇਆ ਗਿਆ, ਪਰ ਟ੍ਰੈਜਡੀ ਤਾਂ ਇੱਥੋਂ ਤੱਕ ਹੁੰਦੀ ਹੈ ਵੀ ਬੱਸ ਐਕਸੀਡੈਂਟ ਹੋ ਜਾਏ ਕਿਤੇ ਵੱਡਾ ਪਾਰਲੀਮੈਂਟ ਵਿੱਚ ਦਸ ਵੀਹ ਬੰਦੇ, ਟ੍ਰੇਨ ਐਕਸੀਡੈਂਟ ਹੋ ਜਾਏ ਜਿਹਦੇ 'ਚ ਵੀਹ ਤੀਹ ਚਾਲੀ ਕੈਜੂਅਲਟਾ ਹੋਣ, ਕੈਜੂਅਲਟੀਜ਼ ਹੋਣ, ਉੱਥੇ ਵੀ ਰੈਜੋਲੂਸ਼ਨ ਪੈਂਦਾ, ਮਤਾ ਆਉਂਦਾ ਪਾਰਲੀਮੈਂਟ ਦੇ ਵਿੱਚ। ਇਹ ਬਹੁਤ ਵੱਡੀ, ਇਹ ਬਹੁਤ ਇੱਕ ਤਰ੍ਹਾਂ ਦਾ ਅਨਫੋਰਚੂਨੇਟ ਹੈ ਸਾਡੀ ਡੈਮੋਕ੍ਰੇਸੀ ਲਈ, ਇੰਡੀਅਨ ਡੈਮੋਕ੍ਰੇਸੀ ਲਈ, ਵੀ ਇੱਥੇ ਕੋਈ ਸ਼ਬਦ ਹੀ ਨਹੀਂ ਬੋਲਿਆ ਗਿਆ ਅਜੇ ਤੱਕ।
ਇਕੱਤੀ ਅਕਤੂਬਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਤਲ ਤੋਂ ਬਾਅਦ ਉੱਨੀ ਸੌ ਪਚਾਸੀ ਵਿੱਚ ਸੰਸਦ ਨੇ ਇਸ ਘਟਨਾ ਦੀ ਨਿਖੇਧੀ ਕੀਤੀ। ਇੱਕ ਸੁਰ ਵਿੱਚ ਦੇਸ਼ ਦੇ ਪੀਐਮ ਦੇ ਕਤਲ ਤੇ ਦੁੱਖ ਪ੍ਰਗਟਾਇਆ ਗਿਆ, ਪਰ ਚੁਰਾਸੀ ਪੀੜਤਾਂ ਲਈ ਸੰਸਦ ਵਿੱਚ ਕਿਸੇ ਵੀ ਪਾਰਟੀ ਨੇ ਆਵਾਜ਼ ਨਹੀਂ ਚੁੱਕੀ।
ਦੇਖੋ ਜੀ, ਪਹਿਲੀ ਗੱਲ ਜਦੋਂ ਇੰਦਰਾ ਗਾਂਧੀ ਇਕੱਤੀ ਅਕਤੂਬਰ ਚੁਰਾਸੀ ਵਿੱਚ ਮਾਰੀ ਗਈ ਹੈ, ਉਸ ਤੋਂ ਪਿੱਛੋਂ ਜਿਹੜਾ ਫਸਟ ਵਾਰੀ ਪਹਿਲੀ ਵਾਰ ਜਨਵਰੀ ਪਚਾਸੀ ਦੇ ਵਿੱਚ ਜਦੋਂ ਵੀ ਸਤਾਰਾਂ ਜਨਵਰੀ ਨੂੰ ਮਤਲਬ ਕਿ ਪਾਰਲੀਮੈਂਟ ਦਾ ਪਹਿਲਾ ਸੈਸ਼ਨ ਪਚਾਸੀ ਵਿੱਚ ਸ਼ੁਰੂ ਹੋਇਆ, ਉਸ ਤੋਂ ਬਾਅਦ ਪਹਿਲਾ ਜਿਹੜਾ ਰੈਜ਼ੋਲੂਸ਼ਨ ਉਸ ਨੂੰ ਉਹਦੇ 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 ਇੰਦਰਾ ਗਾਂਧੀ ਦੇ ਕੰਡੈਮ ਕਰਨ ਤੇ ਉਹਦੇ ਸਾਰਾ ਬਹੁਤ ਵੱਡਾ ਦੇਸ਼ ਦੀ ਲੀਡਰ ਨੂੰ ਅਸੀਂ ਲੂਜ਼ ਕਰ ਲਿਆ, ਖਤਮ ਕਰ ਲਿਆ, ਇਸ ਉੱਤੇ ਰੈਜ਼ੋਲੂਸ਼ਨ ਕੰਡੈਮ ਕੀਤਾ ਬਹੁਤ ਵੱਡਾ, ਔਰ ਸਾਰੀਆਂ ਪਾਰਟੀਆਂ ਨੇ ਯੂਨੈਨੀਮਸਲੀ ਕੰਡੈਮੇਸ਼ਨ ਦਾ ਮਤਾ ਹੈ। ਪਰ ਉਸ ਵੇਲੇ ਉਸ ਵੇਲੇ ਇੱਕ ਵੀ ਸ਼ਬਦ ਨਹੀਂ ਕਿਹਾ ਗਿਆ ਵੀ ਇਹ ਚੁਰਾਸੀ ਦੇ ਵਿੱਚ ਜਿਹੜੇ ਮਾਰੇ ਗਏ ਸੀ। ਸਰਕਾਰੀ ਰਿਪੋਰਟ ਮੁਤਾਬਕ ਹੈ ਵੀ ਤਿੰਨ ਹਜ਼ਾਰ ਦੇ ਨੇੜੇ ਤੇੜੇ, ਜਿਹੜਾ ਕਿ ਉਦੋਂ ਪਿੱਛੋਂ ਹੋਮ ਮਿਨਿਸਟਰੀ ਨੇ ਜਿਹੜੇ ਅੰਕੜੇ ਪਾਰਲੀਮੈਂਟ 'ਚ ਹੀ ਦਿੱਤੇ ਆ, ਉਹਦੇ ਮੁਤਾਬਕ ਤਿੰਨ ਹਜ਼ਾਰ ਦੇ ਨੇੜੇ ਤੇੜੇ ਸਿੱਖ ਉੱਥੇ ਦਿੱਲੀ ਵਿੱਚ ਮਾਰਿਆ ਗਿਆ ਸੀ। ਪਰ ਅਨਆਫੀਸ਼ੀਅਲੀ ਖੁਸ਼ਵੰਤ ਸਿੰਘ ਵਰਗੇ ਵੀ ਕਹਿੰਦੇ ਆ ਵੀ ਪੰਜ ਹਜ਼ਾਰ ਮਾਰਿਆ ਗਿਆ। ਤਾਂ ਫਿਰ ਇਸ ਕਿਸਮ ਦੀਆਂ ਜਿਹੜੀਆਂ ਵੱਡੀ ਐਡੀ ਵੱਡੀ ਗਿਣਤੀ ਦੇ ਵਿੱਚ, ਤੇ ਅਨਕਨਫਰਮਡ ਰਿਪੋਰਟ ਤਾਂ ਦਸ ਹਜ਼ਾਰ ਤੱਕ ਕਹਿੰਦੀ ਹੈ, ਐਡੀ ਵੱਡੀ ਗਿਣਤੀ ਦੇ ਵਿੱਚ ਉਹ ਸਰਕਾਰ ਦੇ ਨੱਕ ਥੱਲੇ ਜਾ ਕੇ, ਉਸ ਸੱਤਾ ਦੇ ਕੇਂਦਰ ਦੇ ਨੱਕ ਥੱਲੇ ਇੰਨਾ ਕੁਝ ਘਾਣ ਹੋ ਜੇ, ਫਿਰ ਇੱਕ ਸ਼ਬਦ ਵੀ ਨਾ ਬੋਲਿਆ ਗਿਆ ਹੋਵੇ।
ਹਾਲਾਂਕਿ ਤੇਰਾਂ ਦਿਨਾਂ ਦੀ ਵਾਜਪਾਈ ਸਰਕਾਰ ਵਿੱਚ ਅਕਾਲੀ ਦਲ ਇਹ ਦਾਅਵਾ ਕਰਦਾ ਹੈ ਕਿ ਕੋਸ਼ਿਸ਼ ਕੀਤੀ ਗਈ, ਪਰ ਸਵਾਲ ਇਹ ਵੀ ਹੈ ਕਿ ਅਠਾਰਾਂ ਸਾਲ ਤੱਕ ਅਕਾਲੀ ਦਲ ਦਾ ਕੋਈ ਸਾਂਸਦ ਸੰਸਦ ਨਹੀਂ ਪਹੁੰਚਿਆ।
ਅਕਾਲੀ ਦਲ ਨੇ ਕਦੇ ਕੋਸ਼ਿਸ਼ ਨਹੀਂ ਕੀਤੀ। ਅਕਾਲੀ ਦਲ ਦਾ ਇੱਕ ਪ੍ਰੇਮ ਸਿੰਘ ਚੰਦੂ ਮਾਜਰੇ ਨੇ ਪ੍ਰਾਈਵੇਟ ਬਿੱਲ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਸੀਗੀ, ਉਹ ਵੀ ਥੋੜ੍ਹਾ ਜਿਹਾ ਪੋਲੀਟੀਕਲ ਉਹਦਾ ਮਸਲਾ ਸੀ। ਅਕਾਲੀ ਦਲ ਜਦੋਂ ਉਸਨੇ ਗੱਲ ਸ਼ੁਰੂ ਕੀਤੀ ਤਾਂ ਫਿਰ ਮਦਨ ਲਾਲ ਖੁਰਾਣਾ ਉਦੋਂ ਪਾਰਲੀਮੈਂਟਰੀ ਸੈਕਟਰੀ ਸੀ ਪਾਰਲੀਮੈਂਟ ਦੇ ਪਾਰਲੀਮੈਂਟ ਵਿੱਚ ਬੀਜੇਪੀ ਸਰਕਾਰ ਵੱਲੋਂ, ਬੀਜੇਪੀ ਲੈਡ ਸਰਕਾਰ ਵੱਲੋਂ, ਤਾਂ ਉਸ ਨੇ ਕਿਹਾ ਜੀ ਸਰਕਾਰ ਖੁਦ ਇਸ ਤੇ ਲੈ ਕੇ ਆਊ, ਇਸ ਕਰਕੇ ਤੁਸੀਂ ਵਾਪਸ ਲੈ ਲਓ। ਉਹਨੇ ਆਪਦਾ ਪ੍ਰਾਈਵੇਟ ਬਿੱਲ ਜਿਹੜਾ ਕੰਡੈਮ ਕਰਨ ਦਾ ਬਿੱਲ ਸੀ ਉਹ ਵਾਪਸ ਲੈ ਲਿਆ। ਇਸ ਕਰਕੇ ਕਦੇ ਵੀ ਨਹੀਂ ਲੈ ਕੇ ਆਏ। ਇੱਕ ਜਾਤੀ ਲੈਵਲ ਤੇ ਆਪਦੇ ਆਪਦੇ ਪਰਸਨਲ ਲੈਵਲ ਉੱਤੇ ਪ੍ਰੇਮ ਸਿੰਘ ਚੰਦੂ ਮਾਜਰਾ ਲੈ ਕੇ ਆਇਆ ਸੀ, ਨਹੀਂ ਤਾਂ ਇਹਨਾਂ ਨੇ ਕਦੇ ਕਿਸੇ ਵੀ ਫੋਰਮ ਉੱਤੇ ਗੱਲ ਨਹੀਂ ਉਠਾਈ। ਇੱਥੋਂ ਤੱਕ ਹੈ ਵੀ ਇਹਨਾਂ ਨੇ ਪਾਰਲੀਮੈਂਟ ਵਿੱਚ ਮੈਜੋਰਿਟੀ ਹੁੰਦੇ ਹੋਏ ਵੀ, ਸੌਰੀ ਅਸੈਂਬਲੀ ਵਿੱਚ, ਚੰਡੀਗੜ੍ਹ ਅਸੈਂਬਲੀ ਵਿਧਾਨ ਸਭਾ ਵਿੱਚ ਪੰਜਾਬ ਦੀ ਵਿੱਚ ਮੈਜੋਰਿਟੀ ਹੁੰਦੇ ਹੋਏ ਵੀ ਇਹਨਾਂ ਨੇ ਕੰਡੈਮੇਸ਼ਨ ਆਲੋਚਨਾ ਦਾ ਕਦੇ ਵੀ ਰੈਜੋਲੂਸ਼ਨ ਉਸ ਤਰੀਕੇ ਨਾਲ ਨਹੀਂ ਲੈ ਕੇ ਆਏ।
ਸਿੱਖਾਂ ਨੂੰ ਇਨਸਾਫ ਦਿਵਾਉਣ ਲਈ ਸੈਂਕੜੇ ਜਥੇਬੰਦੀਆਂ ਸੜਕਾਂ ਤੇ ਵੀ ਉਤਰੀਆਂ, ਪਰ ਸਵਾਲ ਇਹ ਹੈ ਕਿ ਸਰਕਾਰੀ ਅੰਕੜਿਆਂ ਮੁਤਾਬਕ ਤਿੰਨ ਹਜ਼ਾਰ ਤੋਂ ਵੱਧ ਲੋਕ ਸਿੱਖ ਵਿਰੋਧੀ ਦੰਗਿਆਂ ਵਿੱਚ ਮਾਰੇ ਗਏ। ਇਹਨਾਂ ਲਈ ਸਿੱਖਾਂ ਦੇ ਰਹਿਨੁਮਾ ਦੱਸਣ ਵਾਲੇ ਲੋਕ ਤੇ ਜਥੇਬੰਦੀਆਂ ਤਿੰਨ ਦਹਾਕੇ ਬੀਤ ਜਾਣ ਦੇ ਬਾਵਜੂਦ ਵੀ ਭਾਰਤੀ ਸੰਸਦ ਵਿੱਚ ਨਿੰਦਾ ਮਤਾ ਨਹੀਂ ਲਿਆ ਸਕੀਆਂ। ਐਨਡੀਏ ਸਰਕਾਰ ਇੱਕ ਵਾਰ ਮੁੜ ਤੋਂ ਸੱਤਾ ਵਿੱਚ ਹੈ। ਸੰਸਦ ਦਾ ਸਰਦ ਰੁੱਤ ਇਜਲਾਸ ਨਵੰਬਰ ਮਹੀਨੇ ਵਿੱਚ ਹੀ ਹੈ। ਹੁਣ ਸਵਾਲ ਖੜਾ ਹੁੰਦਾ ਹੈ ਕਿ ਕੀ ਅਕਾਲੀ ਦਲ ਦੇ ਸਾਂਸਦ ਸੰਸਦ ਵਿੱਚ ਇਸ ਮਤੇ ਨੂੰ ਲਿਆਉਣ ਲਈ ਆਵਾਜ਼ ਚੁੱਕਣਗੇ?
ਦੇਖੋ, ਉੱਨੀ ਸੌ ਚੁਰਾਸੀ ਦਾ ਜਿਹੜਾ ਦੁਖਦਾਈ ਕਾਂਡ ਆ, ਉਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ ਔਰ ਇਹ ਹਮੇਸ਼ਾ ਸਾਡੇ ਮਨ ਤੇ ਇਸ ਗੱਲ ਦਾ ਅਸਰ ਆ ਕਿ ਬਾਕੀ ਹਰ ਗੱਲ ਤੇ ਜਦੋਂ ਪਾਰਲੀਮੈਂਟ ਦੇ ਵਿੱਚ ਮਤੇ ਆਏ ਨਿੰਦਾ ਦੇ, ਇਸ ਘਟਨਾ ਤੇ ਕੋਈ ਕੰਡਮਨੇਸ਼ਨ ਨਹੀਂ ਹੋਈ। ਤੇ ਇਹਦਾ ਭਾਵੇਂ ਅਸੀਂ ਜ਼ੀਰੋ ਆਵਰ ਦੇ ਵਿੱਚ ਜਾਂ ਆਮ ਡਿਸਕਸ਼ਨ ਦੇ ਵਿੱਚ ਤਾਂ ਹਵਾਲਾ ਹਮੇਸ਼ਾ ਦਿੰਦੇ ਰਹੇ। ਪਿਛਲੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਵੀ ਇਹ ਧਿਆਨ ਚ ਲਿਆਂਦਾ ਸੀ, ਜਦੋਂ ਮਿਨੋਰਟੀ ਤੇ ਜਾਤੀਆਂ ਦਾ ਮਸਲਾ ਤੇ ਡਿਸਕਸ਼ਨ ਹੋਈ ਸੀ ਤੇ ਉਦੋਂ ਵੀ ਇਹ ਧਿਆਨ ਚ ਲਿਆਂਦਾ ਸੀ ਵੀ ਇੱਕ ਮਿਨੋਰਟੀ ਐਸੀ ਹੈ ਹਿੰਦੁਸਤਾਨ 'ਚ ਜਿਹਦਾ ਸ਼ਰੇਆਮ ਕਤਲੇਆਮ ਹੋਇਆ ਹੋਵੇ ਤੇ ਉਹਦੀ ਨਿੰਦਾ ਵੀ ਨਾ ਪਾਰਲੀਮੈਂਟ 'ਚ ਹੋਈ ਹੋਵੇ।
ਸ਼੍ਰੋਮਣੀ ਅਕਾਲੀ ਦਲ ਪੰਥ ਲਈ ਹਮੇਸ਼ਾ ਤੋਂ ਹੀ ਲੜਨ ਦਾ ਦਮ ਭਰਦਾ ਆ ਰਿਹਾ ਹੈ, ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਆਖਿਰ ਸਿੱਖਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਨ ਦਾ ਦਾਅਵਾ ਕਰਨ ਵਾਲੀ ਪਾਰਟੀ ਭਾਈਵਾਲ ਪਾਰਟੀ ਨਾਲ ਸੱਤਾ ਦਾ ਸੁੱਖ ਮਾਣਦੇ ਹੋਏ ਸੰਸਦ 'ਚ ਆਵਾਜ਼ ਚੁੱਕਣ ਦੀ ਹਾਲਤ ਵਿੱਚ ਹੈ।
ਮੈਂ ਇਹ ਨਹੀਂ ਕਹਿ ਸਕਦਾ ਵੀ ਕਦੇ ਹੁਣ ਲੈ ਕੇ ਆਉਣਗੇ। ਹੁਣ ਅਕਾਲੀ ਦਲ ਦੀ ਤਾਂ ਉਹ ਇਫੈਕਟਿਵਨੈਸ ਨਹੀਂ ਰਹੀ, ਉਸ ਕਿਸਮ ਦਾ ਇਹਨਾਂ ਕੋਲੇ ਕਲਾਊਟ ਨਹੀਂ ਰਿਹਾ ਪੋਲੀਟੀਕਲੀ, ਤੇ ਇਹ ਨਹੀਂ ਲੈ ਕੇ ਆਉਣਗੇ। ਦੂਸਰੀ ਗੱਲ, ਇਹ ਮੁੱਦਾ ਤੀਹ ਸਾਲ ਪਿੱਛੋਂ ਕੀ ਲੈ ਕੇ ਆਉਣਾ, ਜਦੋਂ ਮੁੱਦੇ ਦੇ ਸੰਬੰਧ ਵਿੱਚ ਕੋਈ ਗੱਲ ਲਿਆਉਣੀ ਚਾਹੀਦੀ ਸੀ, ਨਾਰਮਲਾਈਜ਼ ਕਰਨਾ ਸੀ। ਜਦੋਂ ਖੁਦ ਇੰਦਰਾ ਗਾਂਧੀ ਦੇ ਪਿੱਛੋਂ ਵੀ ਸਰਕਾਰਾਂ ਕਹਿ ਰਹੀਆਂ ਸੀ ਵੀ ਸਿੱਖਾਂ ਉੱਤੇ ਹੁਣ ਮਲਮ ਲਾਉਣ ਦੀ ਲੋੜ ਆ ਉਹਨਾਂ ਦੇ ਜ਼ਖਮਾਂ ਤੇ, ਉਦੋਂ ਵੀ ਇਸ ਕਿਸਮ ਦਾ ਰੈਜੋਲੂਸ਼ਨ ਆ ਜਾਣਾ ਚਾਹੀਦਾ ਸੀ, ਉਦੋਂ ਨਹੀਂ ਆਇਆ। ਹੁਣ ਮੈਨੂੰ ਕੋਈ ਉਮੀਦ ਨਹੀਂ ਆਉਣ ਦੀ।
ਸਵਾਲ ਮੋਦੀ ਸਰਕਾਰ ਲਈ ਵੀ ਸਿੱਧਾ ਹੈ। ਕੀ ਮੋਦੀ ਸਰਕਾਰ ਮੁਆਵਜ਼ਾ ਐਲਾਨਣ ਤੋਂ ਬਾਅਦ ਸੰਸਦ ਵਿੱਚ ਸਿੱਖਾਂ ਲਈ ਨਿੰਦਾ ਮਤਾ ਲਿਆਵੇਗੀ? ਇਸ ਤੇ ਵੀ ਸਵਾਲੀਆ ਨਿਸ਼ਾਨ ਹੈ, ਕਿਉਂਕਿ ਸਾਲ ਦੋ ਹਜ਼ਾਰ ਦੋ ਵਿੱਚ ਮੋਦੀ ਦੇ ਗੁਜਰਾਤ ਦੇ ਮੁੱਖ ਮੰਤਰੀ ਰਹਿੰਦੇ ਹੋਏ ਦੰਗੇ ਭੜਕੇ, ਮਾਸੂਮਾਂ ਦੀ ਜਾਨ ਗਈ। ਜੇਕਰ ਸਿੱਖਾਂ ਲਈ ਨਿੰਦਾ ਮਤਾ ਲਿਆਉਂਦੇ ਨੇ ਤਾਂ ਸਵਾਲ ਮੋਦੀ ਤੇ ਵੀ ਉੱਠਦਾ ਹੈ ਕਿ ਉਹ ਗੁਜਰਾਤ ਦੰਗਿਆਂ ਤੇ ਨਿੰਦਾ ਮਤਾ ਲਿਆਉਣਗੇ।